ਕੋਈ ਵੀ ਮੁਸ਼ਕਲ ਹੋਵੇ, ਤੈਨੂੰ ਨਵਾਂ ਰਸਤਾ ਦਿਖਾ ਸਕਦੀ ਹੈ। ਵੱਡਾ ਕੰਮ ਵੀ ਛੋਟੇ-ਛੋਟੇ ਹਿੱਸਿਆਂ ਵਿੱਚ ਕਰਨਾ ਸੌਖਾ ਹੋ ਜਾਂਦਾ ਹੈ। ਜਿਵੇਂ ਤੇਰੀ ਸੋਚ ਬਣਦੀ ਹੈ, ਉਹੋ ਜਿਹਾ ਤੇਰਾ ਕੰਮ ਬਣਦਾ ਹੈ। ਵੱਡੇ ਕੰਮ ਨੂੰ ਪੂਰਾ ਕਰਨ ਲਈ ਸਮਾਂ ਅਤੇ ਸਬਰ ਦੋਵੇਂ ਚਾਹੀਦੇ ਹਨ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਅਤੇ ਜੀ ਸਭ ਤੋਂ ਪਹਿਲਾਂ ਤੁਸੀਂ ਦੇਖਿਆ ਕਿ ਮੇਰਾ ਪਾਠ ਜਿਹੜਾ ਚੱਲ ਰਿਹਾ, ਅੱਜ ਚੌਪਈ ਸਾਹਿਬ ਦਾ ਪਾਠ ਲਾਇਆ ਹੋਇਆ ਗਾ। ਅਤੇ ਜੀ ਉਸ ਤੋਂ ਬਾਅਦ ਮੈਂ ਪਹਿਲਾਂ ਅੱਜ ਸਵੇਰੇ ਉੱਠਣ ਲੱਗੀ ਨੇ ਸੋਚਿਆ ਸੀਗਾ ਵੀ ਮੈਂ ਫਰਿੱਜ਼ ਸਾਫ਼ ਕਰਨੀ ਆ, ਤਾਂ ਜਿਹੜਾ ਵੀ ਕੰਮ ਮੈਂ ਸਵੇਰੇ ਉੱਠਣ ਲੱਗੀ ਸੋਚ ਲਵਾਂ ਤਾਂ ਉਹ ਮੈਂ ਕਰਦੀ ਹੀ ਕਰਦੀ ਹੁੰਦੀ ਹੈਗੀ। ਤਾਂ ਅੱਜ ਮੇਰੀ ਫਰਿੱਜ਼ ਸੀਗੀ, ਮੇਰਾ ਮੇਨ ਟੋਪਿਕ ਜਿਹੜਾ ਵੀ ਸਾਫ਼ ਕਰਨ ਵਾਲਾ ਸੀਗਾ। ਅਤੇ ਚਲੋ ਫਿਰ ਕਰਦੇ ਹਾਂ ਫਰਿੱਜ਼ ਨੂੰ ਸਾਫ਼। ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚੋਂ ਜਿਹੜੇ ਭਾਂਡੇ ਸੀਗੇ ਉਹ ਬਾਹਰ ਕੱਢੇ, ਜਿਹੜਾ ਕੋਈ ਸਮਾਨ ਵਗੈਰਾ ਪਿਆ ਸੀਗਾ। ਉਸ ਤੋਂ ਬਾਅਦ ਜਿਹੜੀ ਡੋਰ ਦੇ ਨਾਲ ਲੱਗੇ ਸੀਗੇ ਗਲਾਸ ਦੇ ਮਤਲਬ ਕਵਰ ਜੇ ਸੀਗੇ, ਉਹ ਮੈਂ ਲਾਹ ਕੇ ਪਾਸੇ ਰੱਖਿਆ। ਉਸ ਤੋਂ ਬਾਅਦ ਮੈਂ ਲਿਆ ਸੀਗਾ ਬੇਕਿੰਗ ਸੋਡਾ ਅਤੇ ਵਿਨੇਗਰ ਲਿਆ ਸੀ, ਜਿਹਨੂੰ ਆਪਾਂ ਸਿਰਕਾ ਕਹਿ ਦਿੰਦੇ ਹਾਂ, ਅਤੇ ਉਹਨਾਂ ਨੂੰ ਮਿਕਸ ਕਰ ਲਿਆ ਸੀਗਾ। ਅਤੇ ਉਹ ਇਹ ਜਿੱਥੇ ਮੈਨੂੰ ਜ਼ਿਆਦਾ ਡਾਰਕ ਜਿਹੜਾ ਦਾਗ ਲੱਗਿਆ ਸੀਗਾ, ਵੀ ਜਿਹੜਾ ਲੱਗ ਰਿਹਾ ਸੀਗਾ ਵੀ ਜੇ ਮੈਂ ਕਿਸੇ ਨਾਲ ਚੀਜ਼ ਨਾਲ ਮਸਲ ਕੇ ਲਾਊਂਗੀ ਤਾਂ ਲਹਿਣਾ ਨਹੀਂ ਸੀਗਾ, ਤਾਂ ਇਹਦੇ ਨਾਲ ਕੀ ਜਿਹੜਾ ਉਹ ਦਾਗ ਮਿੰਟੋ ਮਿੰਟ ਹੀ ਲਹਿ ਗਿਆ। ਮੈਨੂੰ ਜ਼ਿਆਦਾ ਰਗੜਨ ਦੀ ਲੋੜ ਨਹੀਂ ਪਈ ਹੈਗੀ ਗੀ। ਤਾਂ ਇਹ ਦੇਖੋ, ਮੈਂ ਇੱਥੇ ਜ਼ਿਆਦਾ ਦਾਗ ਹੈਗਾ, ਇਹ ਜਿੱਥੇ ਬੋਤਲਾਂ ਪਾਣੀ ਵਾਲੀਆਂ ਲੱਗੀਆਂ ਹੁੰਦੀਆਂ ਉੱਥੇ ਹੀ ਜ਼ਿਆਦਾ ਪੈਂਦਾ ਹੁੰਦਾ ਇੱਦਾਂ ਦਾ ਦਾਗ। ਅਤੇ ਮੈਂ ਇੱਥੇ ਬਸ ਇਸ ਚੀਜ਼ ਨੂੰ ਲਾਇਆ ਅਤੇ ਭਾਂਡਿਆਂ ਵਾਲਾ ਬੁਰਸ਼ ਲੈ ਲਿਆ ਸੀਗਾ ਅਤੇ ਉਹਨੂੰ ਹਲਕਾ ਜਿਹਾ ਜਿਹੜਾ ਮਾੜਾ ਜਿਹਾ ਹਲਕੇ ਜਿਹੇ ਹੱਥ ਨਾਲ ਉਹ ਕੀਤਾ ਉਹਨੂੰ ਸਾਫ਼, ਅਤੇ ਚੰਗੀ ਤਰ੍ਹਾਂ ਸਾਫ਼ ਹੋ ਗਿਆ। ਇੱਕ ਇਹਦੇ ਨਾਲ ਇਹ ਵੀ ਆ ਵੀ ਜੇ ਕੋਈ ਆਪਣੀ ਫਰਿੱਜ ਦੇ ਵਿੱਚੋਂ ਬਦਬੂ ਆ ਰਹੀ ਹੈਗੀ ਤਾਂ ਤੁਸੀਂ ਇਸ ਨੂੰ ਮਤਲਬ ਕੌਲੀ 'ਚ ਪਾ ਕੇ ਰੱਖ ਦੇਵੋ, ਜਾਂ ਇਹਦੇ ਵਿੱਚ ਵਿਨੇਗਰ ਪਾ ਲਿਆ ਜਾਂ ਨਿੰਬੂ ਪਾ ਲਿਆ, ਤਾਂ ਉਹ ਪਾ ਕੇ ਕੌਲੀ ਦੇ ਵਿੱਚ ਰੱਖ ਦੇਵੋ ਅਤੇ 1-2 ਮਿੰਟ ਲਈ ਫਰਿੱਜ ਨੂੰ ਬੰਦ ਕਰ ਦਿਓ। ਜਿਹੜੀ ਬਦਬੂ ਆ ਗਈ ਉਹ ਸਾਰੀ ਬਾਹਰ ਆ ਜੂਗੀ, ਮਤਲਬ ਸਾਰੀ ਸੈੱਟ ਹੋ ਜੂ ਬਦਬੂ। ਤਾਂ ਮੈਂ ਇੱਥੇ ਵੇਖੋ ਨਾਲੇ ਫਰਿੱਜ ਸਾਫ਼ ਕਰ ਰਹੀ ਹਾਂ। ਤਾਂ ਅੱਜ ਮੈਂ ਤੁਹਾਨੂੰ ਨਾਲ ਮੇਰੇ ਨਾ ਇੱਕ ਪਹਿਲਾਂ ਚੈਨਲ ਸੀਗਾ ਵਰਲਡ ਆਫ ਸਟੋਰੀਜ਼, ਉਹ ਚੈਨਲ ਮੇਰਾ ਮੇਰੇ ਇਹ ਮਤਲਬ 1 ਮਿਲੀਅਨ ਤੱਕ ਵਿਊਜ਼ ਜਿਹੜੇ ਆ ਰਹੇ ਸੀ ਵੀਡੀਓ ਦੇ ਉੱਪਰ, ਮਤਲਬ ਫੇਮਸ ਹੋ ਗਿਆ ਸੀਗਾ, ਉਹਦੇ 'ਤੇ ਇੱਕ 8000 ਸਬਸਕ੍ਰਾਈਬਰ ਹੋ ਗਿਆ ਸੀਗਾ। ਤਾਂ ਉਹ ਮੈਨੂੰ ਪਤਾ ਨਹੀਂ ਲੱਗਿਆ ਵੀ ਕਿਵੇਂ ਕਿੱਦਾਂ ਹੈ ਨਾ ਉਹ ਹੋ ਗਿਆ ਸੀਗਾ, ਉਹਨੂੰ ਕੀ ਕਹਿੰਦੇ ਹੈਕ ਕਰ ਲਿਆ ਸੀ ਕਿ ਪਤਾ ਨਹੀਂ ਕਿਵੇਂ ਕੀਤਾ ਉਹ ਹੈਕ ਕਿਸੇ ਨੇ, ਅਤੇ ਮੈਨੂੰ ਉਹ ਚੈਨਲ ਬਾਰੇ ਨਹੀਂ ਪਤਾ ਲੱਗਿਆ ਗਾ।
ਅਸੀਂ ਪੁੱਛਿਆ ਵੀ ਬਹੁਤ ਜ਼ਿਆਦਾ। ਉਹ ਮੈਂ ਚੈਨਲ ਬਸ ਇੱਕ ਆਈਂ ਸ਼ੁਰੂ ਕਰ ਲਿਆ ਸੀਗਾ ਵੀ ਵੈਸੇ ਹੀ ਚਾਮ ਚਾਮ ਜਿਹੀ 'ਚ ਪਈ ਨਹੀਂ, ਤਾਂ ਉਹ ਚੱਲ ਗਿਆ ਸੀ ਚੈਨਲ, ਹੈ ਨਾ, ਵੀ ਵਧੀਆ ਉਹਦੇ 'ਤੇ ਵਿਊਜ਼ ਆਉਂਦੇ ਸੀਗੇ, ਵਧੀਆ ਸਬਸਕ੍ਰਾਈਬਰ ਵੱਧ ਰਹੇ ਸੀਗੇ। ਤਾਂ ਉਦੋਂ ਮੈਂ ਜਦੋਂ ਉਹ ਬੰਦ ਹੋਇਆ ਤਾਂ ਮੈਂ ਅੰਦਰੋਂ ਮੈਂ ਰੋਈ ਵੀ ਬਹੁਤ ਉਸ ਦਿਨ ਵੀ ਜਦੋਂ ਉਹ ਬੰਦ ਹੋਇਆ ਸੀ, ਕਿਉਂਕਿ ਕੋਈ ਵੀ ਕੰਮ ਆਪਾਂ ਜਦੋਂ ਮਿਹਨਤ ਕੀਤੀ ਹੋਵੇ ਨਾ, ਤਾਂ ਉਹ ਕੰਮ ਆਪਣਾ ਐਂ ਹੋ ਜਾਵੇ, ਫਿਰ ਦੁੱਖ ਲੱਗਦਾ ਏ। ਪਰ ਫਿਰ ਮੈਨੂੰ ਇਹ ਹੋਇਆ ਵੀ ਕੀ ਹੋ ਸਕਦਾ ਵੀ ਉਹ ਮੇਰੇ ਚੰਗੇ ਲਈ ਹੋਇਆ ਹੋਵੇ। ਮੈਂ ਉਹ ਸਾਲ ਬਾਅਦ, ਸਾਲ ਕੁ ਹੋ ਗਿਆ ਮਤਲਬ, ਬਾਅਦ ਵਿੱਚ ਮੈਂ ਕੋਈ ਵੀਡੀਓ ਨਹੀਂ ਪਾਈ, ਕੁਛ ਨਹੀਂ ਕੀਤਾ ਗਾ। ਤਾਂ ਉਸ ਤੋਂ ਬਾਅਦ ਮੈਂ ਹੁਣ ਜਿਹੜੀਆਂ ਵੀਡੀਓ ਪਾਉਣ ਲੱਗੀ ਹੈਗੀ, ਤਾਂ ਹੁਣ ਵੀ ਤਾਂ ਰੱਬ ਦੀ ਕਿਰਪਾ ਨਾਲ, ਤੁਹਾਡੇ ਸਾਥ ਨਾਲ ਜਿਹੜਾ ਇਹ ਚੈਨਲ ਵੀ ਗਰੋ ਕਰ ਰਿਹਾ ਗਾ। ਅਤੇ ਮੈਨੂੰ ਪਤਾ ਹੈਗਾ, ਮੈਨੂੰ ਉਮੀਦ ਆ ਵੀ ਹੁਣ ਮੇਰਾ ਤੁਸੀਂ ਇਸ ਚੈਨਲ ਦੇ ਵਿੱਚ ਜ਼ਰੂਰ ਸਾਥ ਦਿਓਗੇ, ਤਾਂ ਹੋ ਸਕਦਾ ਵੀ ਇਹ ਮੇਰਾ ਚੈਨਲ ਅੱਗੇ ਮੈਨੂੰ ਜੋ ਮੈਂ ਉਮੀਦ ਕਰਦੀ ਹੈਗੀ, ਜੋ ਮੈਂ ਸੋਚਦੀ ਹਾਂ ਵੀ ਉਹ ਸਭ ਕੁਛ ਮੈਨੂੰ ਮਿਲੂਗਾ। ਤਾਂ ਤੁਸੀਂ ਵੀ ਪਲੀਜ਼ ਮੇਰੇ ਚੈਨਲ 'ਤੇ ਜਿਹੜੇ ਨਵੇਂ ਆ, ਉਹਨੂੰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਅੱਗੇ ਸ਼ੇਅਰ ਕਰੋ, ਅਤੇ ਜਿਨ੍ਹਾਂ ਦਾ ਕੀਤਾ ਹੋਇਆ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹੈਗੀ। ਤਾਂ ਪਲੀਜ਼ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ। ਜੋ ਮੈਂ ਇੱਕ ਮਿਹਨਤ ਕਰ ਰਹੀ ਹਾਂ, ਮੈਨੂੰ ਰੱਬ 'ਤੇ ਵੀ ਵਿਸ਼ਵਾਸ ਹੈਗਾ ਕਿ ਰੱਬ ਕਈ ਵਾਰ ਤਾਂ ਇਮਤਿਹਾਨ ਹੀ ਲੈਂਦਾ ਹੁੰਦਾ ਗਾ ਆਪਣੇ। ਮੈਂ ਜਦੋਂ ਹੁਣ ਸਵੇਰੇ ਉੱਠਣ ਲੱਗ ਗਈ ਨਾ, ਮੈਨੂੰ ਬਹੁਤ ਕੁਛ ਸਿੱਖਣ ਨੂੰ ਮਿਲ ਗਿਆ ਆਪਣੇ ਆਪ 'ਚੋਂ ਹੀ। ਮੈਂ ਬਹੁਤ ਆਪਦੇ ਆਪ 'ਚ ਐਨਰਜੀ ਇਕੱਠੀ ਕਰ ਲਈ ਹੈਗੀ ਵੀ ਕੁਛ ਵੀ ਹੋਵੇ ਵੀ ਟੁੱਟਣਾ ਨਹੀਂ ਹੈਗਾ ਗਾ, ਕਿਉਂਕਿ ਜਿਹੜੀ ਜ਼ਿੰਦਗੀ ਆਪਣੀ, ਇਹਦੇ ਵਿੱਚ ਇਹ ਮੁਸ਼ਕਿਲਾਂ ਆਉਂਦੀਆਂ ਹੀ ਆਉਂਦੀਆਂ ਏ, ਸਿੱਧਾ ਰਾਹ ਤਾਂ ਚੱਲ ਹੀ ਨਹੀਂ ਸਕਦੀ ਹੈਗੀ। ਤਾਂ ਜਦੋਂ ਮੁਸ਼ਕਿਲਾਂ ਆਉਂਦੀਆਂ ਹੈਗੀਆਂ, ਉਹਨਾਂ ਦਾ ਸਾਹਮਣਾ ਕਰਨਾ ਸਿੱਖੋ। ਕੋਈ ਵੀ ਮੁਸ਼ਕਿਲ ਆ, ਉਹ ਤੁਹਾਡੇ ਨਾਲੋਂ ਵੱਡੀ ਨਹੀਂ ਹੈਗੀ ਗੀ, ਤੁਸੀਂ ਉਹਦਾ ਕੋਈ ਨਾ ਕੋਈ ਹੱਲ ਤਾਂ ਮਿਲ ਹੀ ਜਾਂਦਾ ਹੈਗਾ। ਮੈਂ ਇਹੀ ਮੰਨ ਕੇ ਜਿਹੜੀ ਆਪਦੀ ਲਾਈਫ ਨੂੰ ਅੱਗੇ ਚਲਾ ਰਹੀ ਹਾਂ। ਸਵੇਰੇ ਉੱਠਣ ਦਾ ਮੇਰਾ ਰੀਜ਼ਨ ਇਹੀ ਹੋ ਗਿਆ ਵੀ ਜਿਹੜਾ ਟਾਈਮ ਆ ਉਹ ਆਪਣੇ ਆਪ ਨੂੰ ਦੇਣਾ ਗਾ। ਸਾਰੀ ਦਿਹਾੜੀ ਤਾਂ ਆਪਾਂ ਦੂਸਰਿਆਂ ਲਈ ਕੰਮ ਕਰਦੇ ਹਾਂ, ਖਾਸ ਕਰਕੇ ਆਪਾਂ ਲੇਡੀਜ਼ ਜੋ ਘਰੇ ਹੁੰਦੀਆਂ, ਹਾਊਸ ਵਾਈਫ ਆ, ਤਾਂ ਆਪਾਂ ਆਪਣੇ ਬੱਚਿਆਂ ਲਈ ਕੰਮ ਕਰਦੇ ਹਾਂ, ਆਪਣੇ ਹਸਬੈਂਡ ਲਈ ਕੰਮ ਕਰਦੇ ਹਾਂ, ਆਪਣੇ ਦੂਸਰੇ ਜਿਹੜੇ ਘਰ ਦੇ ਮੈਂਬਰ ਆ ਗਏ ਉਹਨਾਂ ਲਈ ਕੰਮ ਕਰਨਾ, ਤਾਂ ਆਪਣੇ ਲਈ ਜਿਹੜਾ ਟਾਈਮ ਆਗਾ ਉਹ ਆਪਾਂ ਨੂੰ ਨਹੀਂ ਨਿਕਲਦਾ ਹੈਗਾ ਗਾ। ਜੇ ਹੁਣ ਮੈਂ ਸਵੇਰੇ ਜਿਹੜਾ ਟਾਈਮ ਕੀਤਾ ਹੈਗਾ ਉਹ ਆਪਣੇ ਲਈ ਕੱਢਿਆ, ਆਪਣੇ ਰੱਬ ਲਈ ਕੱਢਿਆ, ਪਰਮਾਤਮਾ ਲਈ ਕੱਢਣਾ ਸ਼ੁਰੂ ਕਰ ਦਿੱਤਾ, ਤਾਂ ਆਪਦੇ ਲਈ ਸ਼ੁਰੂ ਕੀਤਾ, ਤਾਂ ਮੈਨੂੰ ਇਹ ਜਿਹੜਾ ਟਾਈਮ ਆ ਮੈਨੂੰ ਲੱਗਦਾ ਵੀ ਮੈਨੂੰ ਕੁਛ ਨਾ ਕੁਛ ਦੇ ਰਿਹਾ ਗਾ। ਇੱਕ ਤਾਂ ਉਹ ਊਰਜਾ ਜਿਹੜੀ ਮੈਂ ਸਵੇਰੇ ਸਵੇਰੇ ਇਕੱਠੀ ਕਰਦੀ ਹੈਗੀ, ਅਤੇ ਇੱਕ ਮੇਰਾ ਜਿਹੜਾ ਵਿਸ਼ਵਾਸ ਹੈਗਾ ਵੀ ਜਿਹੜਾ ਹੌਸਲਾ ਹੈਗਾ ਹੈ ਨਾ, ਉਹ ਮੈਨੂੰ ਲੱਗਦਾ ਵੀ ਮੈਨੂੰ ਰੱਬ ਕਿਤੇ ਉਹ ਨਹੀਂ ਟੁੱਟਣ ਦੇਊਗਾ। ਤਾਂ ਮੈਂ ਇਹ ਜਿਹੜਾ ਸਵੇਰੇ ਸਵੇਰੇ ਤੁਸੀਂ ਉੱਠਦੇ ਹੋ ਨਾ, ਜਿਹੜੀ ਉਹ ਮਨ ਨੂੰ ਸ਼ਾਂਤੀ ਮਿਲਦੀ ਆ ਨਾ, ਉਹ ਦਿਨ ਦੇ ਵਿੱਚ ਕਿਤੇ ਵੀ ਨਹੀਂ ਮਿਲਦੀ ਹੈਗੀ ਗੀ। ਤਾਂ ਮੇਰਾ ਤਾਂ ਹੀ ਸਵੇਰੇ ਜਦੋਂ ਤੁਹਾਨੂੰ ਇੱਕ ਦਿਨ ਔਖਾ ਲੱਗੂਗਾ, ਤੁਸੀਂ ਵੀ ਉੱਠ ਕੇ ਵੇਖੋ ਹੈ ਨਾ। ਸਵੇਰੇ ਮੈਨੂੰ ਇੱਕ ਕਮੈਂਟ ਆਇਆ ਸੀਗਾ ਕਿ ਦੀਦੀ ਅਸੀਂ ਤੁਹਾਨੂੰ ਦੇਖ ਕੇ ਵੀ ਮੈਂ ਵੀ ਸਵੇਰੇ ਜਲਦੀ ਉੱਠਣ ਲੱਗ ਗਈ ਹਾਂ, ਅਤੇ ਮੈਨੂੰ ਬਹੁਤ ਖੁਸ਼ੀ ਹੋਈ ਉਹ ਕਮੈਂਟ ਪੜ੍ਹ ਕੇ ਕਿ ਦੇਖੋ, ਜਦੋਂ ਕੋਈ ਆਪ ਨੂੰ ਨਾ ਕੋਈ ਰਸਤਾ ਲੱਭਦਾ ਹੋਵੇ ਤਾਂ ਆਪਾਂ ਕੋਈ ਇੱਦਾਂ ਦੀ ਚੀਜ਼ ਦੇਖ ਲਈਏ ਜੋ ਆਪਾਂ ਨੂੰ ਊਰਜਾ ਦੇਵੇ, ਤਾਂ ਆਪਣੇ ਅੰਦਰ ਐਨਰਜੀ ਆਈ ਜਾਂਦੀ ਆ ਕਿ ਉਸ ਚੀਜ਼ ਨੂੰ ਲੈ ਕੇ ਵੀ ਆਪਾਂ ਸੋਚਦੇ ਹਾਂ ਵੀ ਹਾਂ, ਆਪਾਂ ਵੀ ਇਹ ਕਰ ਸਕਦੇ ਹਾਂ। ਕਰ ਸਾਰੇ ਹੀ ਸਕਦੇ ਹੈਗੇ, ਪਰ ਉਹ ਜਿਹੜੀ ਐਨਰਜੀ ਹੁੰਦੀ ਆ ਨਾ, ਉਹ ਕਈ ਵਾਰ ਨਾ ਕਿਸੇ ਨੂੰ ਵੇਖ ਕੇ ਹੀ ਆ ਜਾਂਦੀ ਹੁੰਦੀ ਹੈਗੀ। ਤਾਂ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਨੂੰ ਵੇਖ ਕੇ ਕੋਈ ਸਵੇਰੇ ਸੰਧਿਆ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਲਈ ਸਮਾਂ ਕੱਢਣ ਲੱਗਿਆ ਹੈਗਾ। ਤਾਂ ਤੁਸੀਂ ਜਿਹੜਾ ਉਹ ਟਾਈਮ ਆਪਣੇ ਲਈ ਕੱਢ ਕੇ ਵੇਖੋ ਤਾਂ ਤੁਹਾਨੂੰ ਖੁਦ ਨੂੰ ਹੀ ਪਤਾ ਲੱਗੂਗਾ ਵੀ ਹਾਂ, ਮੇਰਾ ਜਿਹੜਾ ਇਹ ਟਾਈਮ ਆ, ਇਹ ਕਿੱਥੇ ਕਿਵੇਂ ਸੈੱਟ ਹੋਇਆ ਗਾ। ਅਤੇ ਦੇਖੋ ਜੀ, ਇੱਥੇ ਮੇਰੀ ਫਰਿੱਜ ਜਿਹੜੀ ਸਾਫ਼ ਹੋ ਗਈ ਸੀਗੀ। ਜਿਹੜੇ ਮੈਂ ਸੀਸੇ ਆ ਉਹ ਅਖਬਾਰ ਨਾਲ ਸਾਫ਼ ਕੀਤੇ ਆ, ਜਿਨ੍ਹਾਂ 'ਤੇ ਪਾਣੀ ਪੂਣੀ ਲੱਗਿਆ ਵਾ ਸੀਗਾ, ਕਿਉਂਕਿ ਮੈਨੂੰ ਤਾਂ ਇੱਕ ਇਹ ਡਰ ਰਹਿੰਦਾ ਹੁੰਦਾ ਵੀ ਮੇਰੇ ਹੱਥ 'ਚੋਂ ਨਾ ਕੋਈ ਸੁੱਟ ਜਾਵੇ ਸੀਸਾ ਜਿਹੜਾ ਹੁਣ ਫਰਿੱਜ ਦੇ ਵਿੱਚ ਹੈਗੇ ਲੱਗੇ ਹੋਏ। ਤਾਂ ਉਹ ਮੈਂ ਅਖਬਾਰ ਨਾਲ ਸਾਫ਼ ਕਰਕੇ ਅਤੇ ਸਾਰੀ ਫਰਿੱਜ ਆ ਜਿਹੜੀ ਮੈਂ ਸਾਫ਼ ਕਰ ਦਿੱਤੀ ਹੈਗੀ ਅਤੇ ਸਮਾਨ ਬਾਅਦ ਵਿੱਚ ਮੈਂ ਚਿਣਨ ਲੱਗ ਗਈ ਹੈਗੀ। ਮੈਨੂੰ ਵਧੀਆ ਲੱਗੀ ਜਦੋਂ ਮੈਂ ਫਰਿੱਜ ਨੂੰ ਮਤਲਬ ਸਾਫ਼ ਕਰਕੇ ਜਦੋਂ ਲਾਸਟ ਵਾਲਾ ਜਿਹੜਾ ਇਹਦਾ ਵਿਊ ਆ ਉਹ ਦੇਖਿਆ ਤਾਂ ਮੈਨੂੰ ਬਹੁਤ ਖੁਸ਼ੀ ਜਿਹੀ ਮਿਲਦੀ ਹੈ। ਜਦੋਂ ਕੋਈ ਕੰਮ ਆਪਣਾ ਇੱਦਾਂ ਦਾ ਵਧੀਆ ਹੋਵੇ ਨਾ, ਤਾਂ ਉਹ ਜਿਹੜਾ ਅਲੱਗ ਹੀ ਸਕੂਨ ਜਿਹਾ ਦਿੰਦਾ ਹੁੰਦਾ ਗਾ। ਤਾਂ ਦੇਖੋ, ਮੇਰਾ ਜਿਹੜਾ ਲਾਸਟ ਵਾਲਾ ਵਿਊ ਆ ਤੁਸੀਂ ਫਰਿੱਜ ਦਾ ਵੀ ਕਿੰਨੀ ਸੋਹਣੀ ਲੱਗ ਰਹੀ ਹੈਗੀ ਅਤੇ ਮੈਨੂੰ ਖੁਸ਼ੀ ਹੋਈ ਇਹਨੂੰ ਦੇਖ ਕੇ। ਤਾਂ ਉਮੀਦ ਕਰਦੀ ਵੀ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊ। ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਅੱਗੇ ਸ਼ੇਅਰ ਕਰੋ, ਵੀਡੀਓ ਨੂੰ ਲਾਈਕ।